19 ਦਾ ਪਹਾੜਾ ਸੁਣਾ ਮੈਨੂੰ।
19 ਏਕਮ 19, 19 ਦੂਣਾ 38।
19 ਤੋਂ ਬਾਅਦ 38 ਕਿਵੇਂ ਆਊ?
ਪਾਪਾ ਜੀ, ਪਹਾੜੇ 'ਚ ਦੁੱਗਣਾ ਹੀ ਹੁੰਦਾ। 19 ਤੋਂ ਬਾਅਦ
20 ਆਊ। ਸਾਡਾ ਕੱਚੇ ਕੀ ਲਾ ਲੈ ਚੱਲ। ਇੰਨਾ ਉਤਲਾ ਨਹੀਂ ਹੈਗਾ ਪੁੱਤੇ ਤੇ ਜਿੰਨਾ ਤੁਸੀਂ ਫਿਰਦੇ ਹੋ।
ਇਹ ਬਾਪ ਦਾ ਰਾਜ ਥੋੜੀ ਆ, ਕੁਛ ਵੀ ਲਾ ਲਾਂਗੇ ਆਪਾਂ।
ਐ ਕਿਸੇ ਦੇ ਬਾਪ ਦਾ ਰਾਜ ਥੋੜੂ ਆ।
19 ਤੋਂ ਬਾਅਦ 20 ਕਿਵੇਂ ਆ ਜਾਊਗਾ? ਉਹ ਤਾਂ ਗਿਣਤੀ ਚ ਆਂਦਾ। ਪਹਾੜੇ 'ਚ ਤਾਂ 19 ਤੋਂ ਬਾਅਦ 38 ਆਂਦਾ।
19 ਤੋਂ ਬਾਅਦ 38 ਕਿਵੇਂ ਆ ਜਾਊਗਾ? ਜਿਹੜੇ ਵਿਚਲੇ ਅੱਖਰ ਨੇ 27 28 ਮਰ ਗਏ ਵਿਚਾਰੇ।
ਪਾਪਾ ਜੀ, ਜਿਹਨੂੰ ਮਰਜ਼ੀ ਪੁੱਛ ਲਓ, 38 ਬਣਦਾ।
ਤੁਹਾਨੂੰ ਤਾਂ ਇਹ ਹੋ ਰਿਹਾ ਵੀ ਬਸ ਪੈਸਾ ਹੋਣਾ ਅੱਜ ਘਰੇ, ਵੀ ਵਧਾ ਦਿਓ ਜਿੰਨਾ ਵਾਧਾ ਐ। ਨਹੀਂ ਬਈ ਵਾਧੇ ਪੈਸੇ। ਤੂੰ ਤਾਂ ਅੱਖਾਂ ਦੀਆਂ ਪਾ ਰੱਖੀਆਂ ਨੇ।
ਉਹ ਤੂੰ ਉੱਠ ਕੇ ਕੰਮ ਧੰਦਾ ਕਰ ਲੈ, ਤੇਰਾ ਦਿਮਾਗ ਹਲਿਆ ਦੂ ਇਹ।
ਦਿਮਾਗ ਹਲਿਆ ਦੂ ਨਾਲੇ ਹੋਰ। ਮੇਰੇ ਛਾਲਿਆਂ ਨੂੰ ਜਮਾ ਨੂੰ ਆ ਪਤਾ ਕਾਛੇ ਦਾ ਬੇਛੂੜੇ।
ਆ ਕਿੰਨਾ ਪਾ ਰੱਖਿਆ?
ਹੈਂ?
ਇਹ 20,000 ਪਾ ਰੱਖਿਆ।
ਵੀ ਛਾਓ ਹੈ, ਮਗਰ ਛਾਓ ਪਾ ਦੇ ਲੈ। ਛੱਛੇ ਦੇ ਉਹਨੂੰ ਸਪੈਲਿੰਗ ਬੋਲ ਪੰਜਾਬੀ ਚ ਛਾਓ ਦੇ।
ਇਹਦਾ ਦਿਮਾਗ ਹਿੱਲ ਗਿਆ ਬਈ।
ਇੱਕ।
ਛਾਓ ਦੇ ਸਪੈਲਿੰਗ ਬੋਲ ਪੰਜਾਬੀ ਚ ਅੱਖਰ।
ਸੱਸਾ।
ਛੱਛਾ।
ਸੱਸੇ ਨੂੰ ਹੋੜਾ।